ਆਹ ਇੱਕ ਮੈਂ ਵੀਡੀਓ ਪਲੇ ਕਰਦਾ, ਥੱਲੇ ਵੇਖ ਲਿਓ। ਮੈਂ ਤਾਂ ਰੋਇਆ ਵਾਂ, ਆਹ ਵੀਡੀਓ ਵੇਖ ਤਾਂ ਰੋਇਆ ਵਾਂ। ਦੇਖ ਲਈ, ਦੇਖੀ ਚੱਲੋ, ਦੇਖੀ। ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੂ। ਦੇਖ ਲਓ, ਇਹ ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ। ਹੁਣ ਇਹ ਵੀਡੀਓ ਹੈਗੀ ਆ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਦੀ। ਭਿੰਡਰ ਕਲਾਂ ਪਿੰਡ ਥਾਣਾ ਧਰਮਕੋਟ ਦੇ ਵਿੱਚ ਪੈਂਦਾ। ਮੈਂ ਤਾਂ ਰੋਇਆ ਸੀ ਵੀ ਇਹ 6-7 ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ, ਇਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ, ਮੱਥਾ ਟੇਕ ਕੇ ਵਾਪਸ ਆਉਂਦੀ ਆ। ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ, ਉਹ ਅੰਮ੍ਰਿਤਧਾਰੀ ਆ, ਸਿਰ ਤੇ ਦਸਤਾਰ ਆ। ਮੈਂ ਤਾਂ ਰੋਨਾ ਵੀ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ, ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਸ਼ਜ ਕਹਾਉਣ ਵਾਲੇ ਵੀ ਜਾਂ ਅਸੀਂ ਵੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ, ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ 6-7 ਸਾਲ ਦੀ ਉਮਰ ਆ ਤੇ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਵਾ। ਮੈਂ ਇਹ ਵੀ ਕਹਿ ਦਿੰਨਾ, ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਂਦੀ, ਫਿਰ ਸਿੰਘਾਂ ਨੂੰ ਦੋਸ਼ ਨਾ ਦਿਓ ਵੀ ਅੰਮ੍ਰਿਤਪਾਲ ਸਿੰਘ ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ। ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ, ਅਸੀਂ ਤਾਂ ਖਾਲਸੇ ਨੇ ਆਪਦੇ ਕਾਨੂੰਨ ਲਾਗੂ ਹੀ ਕਰਨੇ ਆ। ਐਦੂੰ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ੍ਹ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ੍ਹ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਦਵਾ ਦਵ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ।
ਦੇਖੋ ਕੀ ਬੰਦਾ ਇਹ ਕਿੰਨੀ ਘਟੀਆ ਕਰਤੂਤ ਕਰ ਰਿਹਾ। ਸਿਰ ਤੇ ਇਹਦੇ ਦਸਤਾਰ ਵੀ ਬੱਧੀ ਹੋਈ ਆ, ਦਮਾਲਾ ਬੰਨ੍ਹਿਆ ਹੋਇਆ। ਇਹ ਪਤਾ ਮੈਂ ਗੱਲ ਕਿਉਂ ਅੱਜ ਕਰ ਰਿਹਾ? ਕਿਉਂਕਿ ਆਪਾਂ ਬੜਾ ਢੰਡੋਰਾ ਪਿੱਟਿਆ ਸੀ, ਅੱਜ ਵੀ ਪਿੱਟਦੇ ਆ ਕਿ ਕੁੜੀਆਂ ਬਹੁਤ ਸੇਫ ਹੁੰਦੀਆਂ ਜੀ ਜਿੱਥੇ ਸਰਦਾਰ ਬੰਦੇ ਹੁੰਦੇ ਆ। ਦੇਖ ਲਿਆ, ਆਪਾਂ ਇਹ ਗੱਲ ਬਹੁਤ ਕਹਿੰਦੇ ਹੁੰਦੇ ਕਿ ਸਰਦਾਰ ਬੰਦਾ ਕਦੇ ਭੀਖ ਨਹੀਂ ਮੰਗਦਾ, ਤੁਹਾਨੂੰ ਉਹ ਵੀ ਦਿਸ ਪੈਣੇ ਆ। ਤੇ ਇਹੋ ਜਿਹੀਆਂ ਹਰਕਤਾਂ ਵੀ ਲੱਗ ਪਏ ਕਰਨ, ਹਜੇ ਹੋਰ ਵੀ ਹੋਣਗੀਆਂ। ਇਹ ਤੁਸੀਂ ਸਮਝੋ ਗੱਲ ਨੂੰ ਵੀ ਕਿਉਂ ਅਜਿਹਾ ਸਾਰਾ ਕੁਝ ਹੋਣ ਲੱਗ ਪਿਆ, ਕਿਉਂ ਅਜਿਹਾ ਹੁੰਦਾ ਆ। ਇਹ ਅੱਗੇ ਦੀ ਅੱਗੇ ਹੋਰ ਬਹੁਤ ਕੁਝ ਹੋਣਾ ਆ, ਦਸਤਾਰਾਂ ਬੰਨ੍ਹ ਕੇ ਸਾਰਾ ਕੁਝ। ਇਹ ਬੜੀ ਦੂਰ ਦੀ ਸੋਚ ਹੁੰਦੀ ਆ ਜਿਨ੍ਹਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਆ। ਆਪਾਂ ਨੂੰ ਗੱਲ ਨੂੰ ਸਮਝਣ ਦੀ ਲੋੜ ਆ। ਤੇ ਬਾਕੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚਾਹੀਦਾ ਜਿੱਥੇ ਇਦਾਂ ਦਾ ਕੋਈ ਕੰਮ ਹੁੰਦਾ ਨਾ ਉੱਥੇ ਖੜ੍ਹੇ, ਜਿੱਥੇ ਵਾਕਈ ਕੁੜੀਆਂ ਦੇ ਨਾਲ ਧੱਕਾ ਹੁੰਦਾ ਉੱਥੇ ਖੜ੍ਹਨਾ ਚਾਹੀਦਾ ਆ। ਤੇ ਜਿਹੜੀਆਂ ਬੀਬੀਆਂ ਆਪ ਬਾਬਿਆਂ ਦੇ ਡੇਰਿਆਂ ਤੇ ਜਾਂਦੀਆਂ, ਉੱਥੇ ਕੋਈ ਉਹਨਾਂ ਦੇ ਹੱਕ 'ਚ ਖੜ੍ਹਨ ਦੀ ਲੋੜ ਨਹੀਂ। ਦੇਖ ਹੀ ਲਿਆ ਖੜ੍ਹ ਕੇ, ਮੁੜ ਕੇ ਉਹੀ ਕਹਿਣ ਲੱਗ ਪਈਆਂ ਸਾਡੇ ਨਾਲ, ਮੁੱਕਰ ਗਈਆਂ। ਪਹਿਲਾਂ ਕਹਿੰਦੀਆਂ ਸਾਡੇ ਨਾਲ ਰੇਪ ਹੋਏ ਆ।
ਇਹ ਆਪ ਪਹਿਲਾਂ ਡੇਰਿਆਂ ਤੇ ਜਾਂਦੀਆਂ ਆ, ਆਪਦੀਆਂ ਇੱਜ਼ਤਾਂ ਨਿਲਾਮ ਕਰਦੀਆਂ ਆ ਤੇ ਮੁੜ ਕੇ ਦੁਹਾਈ ਪਾਉਂਦੀਆਂ ਜਦੋਂ ਗੱਲਬਾਤ ਨਹੀਂ ਬਣਦੀ। ਠੀਕ ਹੈ ਕਿ ਨਹੀਂ? ਕਿੰਨੇ ਪੰਜਾਬ ਦੇ ਵਿੱਚ ਲਾ ਲਈਏ ਆਪਾਂ ਡੇਰੇ ਖੁੱਲ੍ਹੇ ਹੋਏ ਆ, ਵੱਖ-ਵੱਖ ਡੇਰਿਆਂ ਤੇ ਜਾਂਦੇ ਆ ਲੋਕ। ਕਿ ਗੁਰੂ ਘਰਾਂ ਦੇ ਵਿੱਚ ਜਾਓ, ਮੰਦਰਾਂ 'ਚ ਜਾਓ, ਮਸਜਿਦ ਜਾਓ, ਜਿਹੜੇ ਵੀ ਧਰਮ ਦੇ ਹੈਗੇ ਆ, ਆਪਣੇ ਧਾਰਮਿਕ ਸਥਾਨਾਂ ਤੇ ਜਾਓ, ਉੱਥੇ ਜਾ ਕੇ ਸਿਰ ਝੁਕਾਓ। ਕਿਉਂ ਇਹਨਾਂ ਬਾਬਿਆਂ ਦੇ, ਪਖੰਡੀ ਸਾਧਾਂ ਦੇ ਜਾ ਕੇ ਡੇਰਿਆਂ ਦੇ ਉੱਤੇ ਆਪਣੇ ਸਿਰ ਝੁਕਾਉਂਦੇ ਆ? ਕਾਹਦੇ ਵਾਸਤੇ? ਮੁੜ ਕੇ ਪਿੱਟਦੇ ਆ ਵੀ ਸਾਡੀਆਂ ਇੱਜ਼ਤਾਂ ਲੁੱਟ ਲਈਆਂ। ਅੱਜ ਤੱਕ ਇਹ ਲੁੱਟਦੇ ਆਏ ਆ, ਹੋਰ ਇਹਨਾਂ ਨੇ ਕੀਤਾ ਵੀ ਕੀ ਆ? ਉੱਥੇ ਬੈਠੇ ਆਰਾਮ ਨਾਲ, ਤੁਸੀਂ ਜਾਂਦੀਆਂ ਭੋਰਿਆਂ ਦੇ ਵਿੱਚ, ਉਹਨੇ ਭੋਰੇ ਬਣਾਏ ਆ। ਇੱਕ ਤੇ ਭੋਰੇ ਬੜੇ ਮਸ਼ਹੂਰ ਕੀਤੇ ਆ, ਤੇ ਜਿਹੜਾ ਵੀ ਬਾਬੇ ਦੀ ਸੁਣ ਲਓ ਜੀ, ਭੋਰੇ 'ਚ ਲੈ ਗਿਆ। ਚਲੋ ਜੀ, ਮੁੜ ਕੇ ਪਿੱਟਦੇ ਆ। ਕਿਉਂ ਜਾਂਦੇ ਇਹਨਾਂ ਦੇ ਪਖੰਡੀਆਂ ਦੇ? ਇਹਨਾਂ ਦੇ ਹੱਕ 'ਚ ਖੜ੍ਹਨ ਦੀ ਲੋੜ ਹੀ ਨਹੀਂ ਹੈਗੀ। ਜਿਹੜੇ ਆਪ ਆਪਣੀਆਂ ਇੱਜ਼ਤਾਂ ਨਿਲਾਮ ਕਰਦੀਆਂ ਨਾ, ਉਹਨੂੰ ਕਰਨ ਦਿਓ। ਜਿਹੜੀਆਂ ਮੁੜ ਕੇ ਦੁਹਾਈ ਪਾਉਂਦੀਆਂ, ਸਾਡੇ ਨਾਲ ਬਾਬੇ ਨੇ ਐਂ ਕਰਤੀ, ਕਿਉਂ ਗਈਆਂ, ਕੀ ਲੈਣ ਗਈਆਂ ਸੀ ਉੱਥੇ? ਤੇ ਫਿਰ ਸਾਰਾ ਕੁਝ ਹੋਣਾ ਹੀ ਆ ਇਹ ਜਦੋਂ ਉੱਥੇ ਜਾਉਂਗੇ ਤਾਂ। ਇਸ ਕਰਕੇ ਇਹਨਾਂ ਦੇ ਹੱਕ 'ਚ ਨਹੀਂ ਖੜ੍ਹਨਾ ਚਾਹੀਦਾ। ਹੱਕ 'ਚ ਖੜ੍ਹੋ ਜਿਹਨਾਂ ਕੁੜੀਆਂ ਦੇ ਨਾਲ ਵਾਕਿਆ ਧੱਕਾ ਹੁੰਦਾ ਆ, ਜਿੱਥੇ ਬੇਇਨਸਾਫੀ ਹੁੰਦੀ ਆ। ਤੇ ਜਿਹੜੀ ਮੈਂ ਗੱਲ ਕੀਤੀ ਹੈ ਕਿ ਦਸਤਾਰਾਂ ਵਾਲੇ ਤੁਹਾਨੂੰ ਇੱਦਾਂ ਨਜ਼ਰ ਆਉਣਗੇ, ਤੁਹਾਨੂੰ ਭੀਖ ਮੰਗਦੇ ਵੀ ਦਿਸਣਗੇ, ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਵੀ ਦਿਸਣਗੇ, ਕਿਉਂਕਿ ਆਪਾਂ ਬਹੁਤ ਇਹ ਗੱਲ ਤੇ ਜ਼ੋਰ ਦੇ ਦਿੰਦੇ ਹਾਂ, ਜ਼ੋਰ ਲਾਇਆ ਵੀ ਸੀ ਤੇ ਗੱਲ ਹੈ ਵੀ ਸੱਚ ਆ ਵੀ ਵਾਕਿਆ ਜਿੱਥੇ ਸਰਦਾਰ ਹੁੰਦੇ ਕਹਿੰਦੇ ਵੀ ਕੁੜੀ ਉੱਥੇ ਸੇਫ ਆ। ਤੇ ਪਰ ਹੁਣ ਕੰਮ ਉਲਟ ਹੋਣਾ ਸ਼ੁਰੂ ਹੋ ਚੁੱਕਿਆ ਤੇ ਅੱਗੇ ਦੀ ਅੱਗੇ ਹੋਰ ਵਧਣਾ, ਇਸ ਕਰਕੇ ਥੋੜ੍ਹਾ ਧਿਆਨ ਰੱਖੋ। ਤੇ ਮਾਪਿਆਂ ਨੂੰ ਵੀ ਚਾਹੀਦਾ ਆਪਣੀਆਂ ਧੀਆਂ ਦਾ ਧਿਆਨ ਰੱਖਣਾ। ਤੇ ਬਾਕੀ ਤੁਹਾਡੀ ਕੀ ਰਾਏ ਆ, ਤੁਹਾਡੀ ਕੀ ਸੋਚ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਜੇ ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਹ ਇੱਕ ਮੈਂ ਵੀਡੀਓ ਪਲੇ ਕਰਦਾ, ਥੱਲੇ ਵੇਖ ਲਿਓ, ਮੈਂ ਤਾਂ ਰੋਇਆ ਵਾਂ। ਆਹ ਵੀਡੀਓ ਵੇਖ, ਤਾਂ ਰੋਇਆ ਵਾਂ। ਦੇਖ ਲਈ? ਦੇਖੀ ਚੱਲੋ, ਦੇਖੀ। ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੂ। ਦੇਖ ਲਓ, ਇਹ ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ। ਹੁਣ ਇਹ ਵੀਡੀਓ ਹੈਗੀ ਆ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਦੀ। ਭਿੰਡਰ ਕਲਾਂ ਪਿੰਡ ਥਾਣਾ ਧਰਮਕੋਟ ਦੇ ਵਿੱਚ ਪੈਂਦਾ। ਮੈਂ ਤਾਂ ਰੋਇਆ ਸੀ ਵੀ ਇਹ 6-7 ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ, ਇਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ, ਮੱਥਾ ਟੇਕ ਕੇ ਵਾਪਸ ਆਉਂਦੀ ਆ। ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ, ਉਹ ਅੰਮ੍ਰਿਤਧਾਰੀ ਆ, ਸਿਰ ਤੇ ਦਸਤਾਰ ਆ। ਮੈਂ ਤਾਂ ਰੋਨਾ ਵੀ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ, ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਸ਼ਜ ਕਹਾਉਣ ਵਾਲੇ ਵੀ ਜਾਂ ਅਸੀਂ ਵੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ, ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ 6-7 ਸਾਲ ਦੀ ਉਮਰ ਆ ਤੇ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਵਾ। ਮੈਂ ਇਹ ਵੀ ਕਹਿ ਦਿੰਨਾ, ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਂਦੀ, ਫਿਰ ਸਿੰਘਾਂ ਨੂੰ ਦੋਸ਼ ਨਾ ਦਿਓ ਵੀ ਅੰਮ੍ਰਿਤਪਾਲ ਸਿੰਘ ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ। ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ, ਅਸੀਂ ਤਾਂ ਖਾਲਸੇ ਨੇ ਆਪਦੇ ਕਾਨੂੰਨ ਲਾਗੂ ਹੀ ਕਰਨੇ ਆ। ਐਦੂੰ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ੍ਹ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ੍ਹ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਦਬਾ ਦਬ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ।
ਦੇਖੋ ਕੀ ਬੰਦਾ ਇਹ ਕਿੰਨੀ ਘਟੀਆ ਕਰਤੂਤ ਕਰ ਰਿਹਾ। ਸਿਰ ਤੇ ਇਹਦੇ ਦਸਤਾਰ ਵੀ ਬੱਧੀ ਹੋਈ ਆ, ਦਮਾਲਾ ਬੰਨ੍ਹਿਆ ਹੋਇਆ। ਇਹ ਪਤਾ ਮੈਂ ਗੱਲ ਕਿਉਂ ਅੱਜ ਕਰ ਰਿਹਾ? ਕਿਉਂਕਿ ਆਪਾਂ ਬੜਾ ਢੰਡੋਰਾ ਪਿੱਟਿਆ ਸੀ, ਅੱਜ ਵੀ ਪਿੱਟਦੇ ਆ ਕਿ ਕੁੜੀਆਂ ਬਹੁਤ ਸੇਫ ਹੁੰਦੀਆਂ ਜੀ ਜਿੱਥੇ ਸਰਦਾਰ ਬੰਦੇ ਹੁੰਦੇ ਆ। ਦੇਖ ਲਿਆ, ਆਪਾਂ ਇਹ ਗੱਲ ਬਹੁਤ ਕਹਿੰਦੇ ਹੁੰਦੇ ਕਿ ਸਰਦਾਰ ਬੰਦਾ ਕਦੇ ਭੀਖ ਨਹੀਂ ਮੰਗਦਾ, ਤੁਹਾਨੂੰ ਉਹ ਵੀ ਦੱਸ ਪੈਣੇ ਆ। ਤੇ ਇਹੋ ਜਿਹੀਆਂ ਹਰਕਤਾਂ ਵੀ ਲੱਗ ਪਿਆ ਕਰਨ, ਹਜੇ ਹੋਰ ਵੀ ਹੋਣਗੀਆਂ। ਇਹ ਤੁਸੀਂ ਸਮਝੋ ਗੱਲ ਨੂੰ ਵੀ ਕਿਉਂ ਅਜਿਹਾ ਸਾਰਾ ਕੁਝ ਹੋਣ ਲੱਗ ਪਿਆ, ਕਿਉਂ ਅਜਿਹਾ ਹੁੰਦਾ ਆ। ਇਹ ਅੱਗੇ ਦੀ ਅੱਗੇ ਹੋਰ ਬਹੁਤ ਕੁਝ ਹੋਣਾ ਆ, ਦਸਤਾਰਾਂ ਬੰਨ੍ਹ ਕੇ ਸਾਰਾ ਕੁਝ। ਇਹ ਬੜੀ ਦੂਰ ਦੀ ਸੋਚ ਹੁੰਦੀ ਆ ਜਿਨ੍ਹਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਆ। ਆਪਾਂ ਨੂੰ ਗੱਲ ਨੂੰ ਸਮਝਣ ਦੀ ਲੋੜ ਆ। ਤੇ ਬਾਕੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚਾਹੀਦਾ ਜਿੱਥੇ ਇਦਾਂ ਦਾ ਕੋਈ ਕੰਮ ਹੁੰਦਾ ਨਾ ਉੱਥੇ ਖੜ੍ਹੇ, ਜਿੱਥੇ ਵਾਕਈ ਕੁੜੀਆਂ ਦੇ ਨਾਲ ਧੱਕਾ ਹੁੰਦਾ ਉੱਥੇ ਖੜ੍ਹਨਾ ਚਾਹੀਦਾ ਆ। ਤੇ ਜਿਹੜੀਆਂ ਬੀਬੀਆਂ ਆਪ ਬਾਬਿਆਂ ਦੇ ਡੇਰਿਆਂ ਤੇ ਜਾਂਦੀਆਂ, ਉੱਥੇ ਕੋਈ ਉਹਨਾਂ ਦੇ ਹੱਕ 'ਚ ਖੜ੍ਹਨ ਦੀ ਲੋੜ ਨਹੀਂ। ਦੇਖ ਹੀ ਲਿਆ ਖੜ੍ਹ ਕੇ, ਮੁੜ ਕੇ ਉਹੀ ਕਹਿਣ ਲੱਗ ਪਈਆਂ ਸਾਡੇ ਨਾਲ, ਮੁੱਕਰ ਗਈਆਂ, ਪਹਿਲਾਂ ਕਹਿੰਦੀਆਂ ਸਾਡੇ ਨਾਲ ਰੇਪ ਹੋਏ ਆ। ਇਹ ਆਪ ਪਹਿਲਾਂ ਡੇਰਿਆਂ ਤੇ ਜਾਂਦੀਆਂ ਆ, ਆਪਦੀਆਂ ਇੱਜ਼ਤਾਂ ਨਿਲਾਮ ਕਰਦੀਆਂ ਆ ਤੇ ਮੁੜ ਕੇ ਦੁਹਾਈ ਪਾਉਂਦੀਆਂ ਜਦੋਂ ਗੱਲਬਾਤ ਨਹੀਂ ਬਣਦੀ। ਠੀਕ ਹੈ ਕਿ ਨਹੀਂ? ਕਿੰਨੇ ਪੰਜਾਬ ਦੇ ਵਿੱਚ ਲਾ ਲਈਏ ਆਪਾਂ ਡੇਰੇ ਖੁੱਲ੍ਹੇ ਹੋਏ ਆ, ਵੱਖ-ਵੱਖ ਡੇਰਿਆਂ 'ਤੇ ਜਾਂਦੇ ਆ ਲੋਕ। ਕਿ ਗੁਰੂ ਘਰਾਂ ਦੇ ਵਿੱਚ ਜਾਓ, ਮੰਦਰਾਂ 'ਚ ਜਾਓ, ਮਸਜਿਦ ਜਾਓ, ਜਿਹੜੇ ਵੀ ਧਰਮ ਦੇ ਹੈਗੇ ਆ, ਆਪਣੇ ਧਾਰਮਿਕ ਸਥਾਨਾਂ 'ਤੇ ਜਾਓ, ਉੱਥੇ ਜਾ ਕੇ ਸਿਰ ਝੁਕਾਓ। ਕਿਉਂ ਇਹਨਾਂ ਬਾਬਿਆਂ ਦੇ ਪਖੰਡੀ ਸਾਧਾਂ ਦੇ ਜਾ ਕੇ ਡੇਰਿਆਂ ਦੇ ਉੱਤੇ ਆਪਣੇ ਸਿਰ ਝੁਕਾਉਂਦੇ ਆ? ਕਾਹਦੇ ਵਾਸਤੇ? ਮੁੜ ਕੇ ਪਿੱਟਦੇ ਆ ਵੀ ਸਾਡੀਆਂ ਇੱਜ਼ਤਾਂ ਲੁੱਟ ਲਈਆਂ। ਅੱਜ ਤੱਕ ਇਹ ਲੁੱਟਦੇ ਆਏ ਆ, ਹੋਰ ਇਹਨਾਂ ਨੇ ਕੀਤਾ ਵੀ ਕੀ ਆ? ਉੱਥੇ ਬੈਠੇ ਆਰਾਮ ਨਾਲ, ਤੁਸੀਂ ਜਾਂਦੀਆਂ ਭੋਰਿਆਂ ਦੇ ਵਿੱਚ, ਉਹਨੇ ਭੋਰੇ ਬਣਾਏ ਆ। ਇੱਕ ਤਾਂ ਭੋਰੇ ਬੜੇ ਮਸ਼ਹੂਰ ਕੀਤੇ ਆ, ਤੇ ਜਿਹੜਾ ਵੀ ਬਾਬੇ ਦੀ ਸੁਣ ਲਓ ਜੀ ਭੋਰੇ 'ਚ ਲੈ ਗਿਆ। ਚਲੋ ਜੀ, ਮੁੜ ਕੇ ਪਿੱਟਦੇ ਆ। ਕਿਉਂ ਜਾਂਦੇ ਇਹਨਾਂ ਦੇ ਪਖੰਡੀਆਂ ਦੇ? ਇਹਨਾਂ ਦੇ ਹੱਕ 'ਚ ਖੜ੍ਹਨ ਦੀ ਲੋੜ ਹੀ ਨਹੀਂ ਹੈਗੀ। ਜਿਹੜੇ ਆਪ ਆਪਣੀਆਂ ਇੱਜ਼ਤਾਂ ਨਿਲਾਮ ਕਰਦੀਆਂ ਨਾ, ਉਹਨੂੰ ਕਰਨ ਦਿਓ। ਜਿਹੜੀਆਂ ਮੁੜ ਕੇ ਦੁਹਾਈ ਪਾਉਂਦੀਆਂ ਸਾਡੇ ਨਾਲ ਬਾਬੇ ਨੇ ਐਂ ਕਰਤੀ, ਕਿਉਂ ਗਈਆਂ, ਕੀ ਲੈਣ ਗਈਆਂ ਸੀ ਉੱਥੇ?
ਤੇ ਫਿਰ ਸਾਰਾ ਕੁਝ ਹੋਣਾ ਹੀ ਆ ਇਹ, ਜਦੋਂ ਉੱਥੇ ਜਾਓਗੇ ਤਾਂ। ਇਸ ਕਰਕੇ ਇਹਨਾਂ ਦੇ ਹੱਕ 'ਚ ਨਹੀਂ ਖੜਨਾ ਚਾਹੀਦਾ। ਹੱਕ 'ਚ ਖੜੋ ਜਿਹਨਾਂ ਕੁੜੀਆਂ ਦੇ ਨਾਲ ਵਾਕਿਆ ਧੱਕਾ ਹੁੰਦਾ ਆ, ਜਿੱਥੇ ਬੇਇਨਸਾਫੀ ਹੁੰਦੀ ਆ। ਤੇ ਜਿਹੜੀ ਮੈਂ ਗੱਲ ਕੀਤੀ ਹੈ ਕਿ ਦਸਤਾਰਾਂ ਵਾਲੇ ਤੁਹਾਨੂੰ ਇਦਾਂ ਨਜ਼ਰ ਆਉਣਗੇ, ਤੁਹਾਨੂੰ ਭੀਖ ਮੰਗਦੇ ਵੀ ਦਿਸਣਗੇ, ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਵੀ ਦਿਸਣਗੇ, ਕਿਉਂਕਿ ਆਪਾਂ ਬਹੁਤ ਇਹ ਗੱਲ ਤੇ ਜ਼ੋਰ ਦੇ ਦਿੰਦੇ ਆ, ਜ਼ੋਰ ਲਾਇਆ ਵੀ ਸੀ ਤੇ ਗੱਲ ਹੈ ਵੀ ਸੱਚ ਆ ਵੀ ਵਾਕਿਆ ਜਿੱਥੇ ਸਰਦਾਰ ਹੁੰਦੇ ਕਹਿੰਦੇ ਵੀ ਕੁੜੀ ਉੱਥੇ ਸੇਫ ਆ। ਤੇ ਪਰ ਹੁਣ ਕੰਮ ਉਲਟ ਹੋਣਾ ਸ਼ੁਰੂ ਹੋ ਚੁੱਕਿਆ ਤਾਂ ਅੱਗੇ ਦੀ ਅੱਗੇ ਹੋਰ ਵਧਣਾ, ਇਸ ਕਰਕੇ ਥੋੜਾ ਧਿਆਨ ਰੱਖੋ ਤੇ ਮਾਪਿਆਂ ਨੂੰ ਵੀ ਚਾਹੀਦਾ ਆਪਣੀਆਂ ਧੀਆਂ ਦਾ ਧਿਆਨ ਰੱਖਣਾ। ਤੇ ਬਾਕੀ ਤੁਹਾਡੀ ਕੀ ਰਾਏ ਆ, ਤੁਹਾਡੀ ਕੀ ਸੋਚ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜੇ ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।